ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾ ਕੋਈ ਜਨ

ਤਨਿਆ ਤੂਰ ਰਹਾ ਮਨ ਤਨ ਨਿਰਮਲ ਕਰਤਿਆ ਲੋ ਹਰ ਸਚ ਸੁਦਾਰ ਸੰਜੂਰ ਯਾ ਰਸ ਮੈ ਮਗਨ ਹੋਤ ਕੇ ਪਾਕੇ ਮਹਾ ਬਿਖਿਆ ਤੇ ਤੂ ਆਇਓ ਸਰਨ ਦੀਨ ਦੁਖ ਭਜਨ ਚਿਤਵੋ ਤੁਮਰੀ ਓਰ ਆਪੈ ਮਤੁ ਦਾਨਾ ਸਿਵਰਨ ਸੁਆਮੀ ਕੋ ਤਬ ਨਾਨਕ ਬਕਰ ਜੋਰ ਹੁਕਮ ਪੰਜਨਾ ਜੇ ਤੂ ਹੁਕਮਰੀ ਓਰ ਅਬੈ ਪਤਦਾਨ ਸਿਮਰਤ ਸਵਾਮੀ ਕੋ ਪ੍ਰਭ ਨਾਨਕ ਬੰਦਨ ਚੋਰ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ